ਸਾਰੇ ਆਂਹਦੇ ਹਨ, ਇੱਥੇ ਕਿਹੜੀ ਜਗ੍ਹਾ ਛੱਡ ਕੇ ਜਾਣੀ ਹੈ, ਆਪਣਾ ਕਦੇ ਮੁਲਕ ਛੱਡਿਆ ਕਿਸੇ?
ਤੜਕੇ ਚਾਰ ਵਜੇ ਤੁਰੇ ਤੇ ਪਿੱਛੋਂ ਸੁਣ ਲਿਆ ਪਈ ਜੰਗ ਆਵਾਜ਼ ਪੈ ਗਈ ਹੈ ਪਿੰਡ ਸਾਡੇ ਪਿੰਡ ਹੱਲਾ ਪੈ ਗਿਆ। ਤੇ ਜੇ ਤੇ ਗਏ ਉੱਥੇ ਹੁੰਦੇ ਤੇ ਸਾਡੀ ਹੱਡੀ ਵੀ ਨਹੀਂ ਸੀ ਲੱਭਣੀ। ਤੇ ਕਿਤੋਂ ਪਾਣੀ ਨਹੀਂ ਸੀ ਲੱਭਦਾ। ਜਿੱਥੇ ਕਾਫਲਾ ਖਲੋਂਦਾ ਸੀ ਨਾ, ਖੂਹਾਂ ਚੋਂ ਤੇ ਛੱਪੜਾਂ ਚੋਂ ਪਾਣੀ ਮੁੱਕ ਜਾਂਦਾ ਸੀ। ਐਡੇ ਅਸੀਂ ਔਖੇ ਤੇ ਅਸੀਂ ਛੱਪੜੀਆਂ ਤੋਂ ਪਾਣੀ ਪੀਂਦੇ। ਖੂਹ ਪਰਕਦੇ ਹਨ, ਡੁੱਬਦੇ ਨਹੀਂ ਸਨ। ਫਿਰ ਉੱਤੋਂ ਪੱਥਰ ਤੇ ਇੱਟਾਂ ਸੁੱਟਦੇ ਹਨ ਵੀ ਥੱਲੇ ਡੁੱਬ ਜਾਣ, ਵੀ ਮੁਸਲਮਾਨ ਕੱਢ ਨਾ ਲੈਣ, ਬੇਇੱਜ਼ਤੀ ਕਰਨ। ਸ਼ੁਕਰ ਕਰਨਾ ਵੀ ਰੋਟੀ ਜੁੜੀ ਗਿਆ ਤੇ ਉੱਤੇ ਲੂਣ ਧੂੜੋ ਤੇ ਪਾਣੀ ਨਾ ਪੀਓ। ਅੱਗੇ ਸੜਕ ਤੇ ਪਾਣੀ ਆ ਚੜਿਆ ਤੇ ਮੁਰਦੇ ਰੁੜਦੇ ਜਾਣ ਤੇ ਉੱਥੋਂ ਪਾਣੀ ਪੀਤੇ। ਭਰਿਆ ਘਰ, ਸਿਰਫ ਘਰੋਂ ਗਲਾਸ ਚੁੱਕ ਕੇ ਆਈ ਸੀ ਇੱਕ। ਆਂਦੀ ਲੈ ਜਾਣਾ ਕਿੱਥੇ ਵੇ, ਉੱਥੋਂ ਭੌਂ ਚੌਂਕ ਤੇ ਅਸੀਂ ਆ ਜਾਂਗੇ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਦਿਨ, ਉਹ ਦਿਨ ਜਦੋਂ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਖੁਸ਼ੀਆਂ ਸੁਤੰਤਰ ਹੋਣ ਦੀਆਂ, ਪਰ ਇਸ ਦੇ ਨਾਲ ਇੱਕ ਦੁਖਾਂਤ ਵੀ ਜੁੜਿਆ ਹੋਇਆ ਹੈ। ਦੁਖਾਂਤ ਹੈ ਵੰਡ ਦਾ, ਦੁਖਾਂਤ ਹੈ ਆਪਣਿਆਂ ਤੋਂ ਦੂਰ ਹੋਣ ਦਾ। ਇਹ ਸੰਤਾਪ ਭੋਗਿਆ ਹੈ ਬਹੁਤ ਸਾਰੇ ਲੋਕਾਂ ਨੇ। ਅੱਜ ਸਾਡੇ ਨਾਲ ਨੇ ਬਾਪੂ ਜੀ ਜਗੀਰ ਸਿੰਘ ਤੇ ਮਾਤਾ ਜੀ ਮਹਿੰਦਰ ਕੌਰ, ਜਿਨ੍ਹਾਂ ਨੇ ਇਸ ਸੰਤਾਪ ਨੂੰ ਹੰਢਾਇਆ ਹੈ, ਪਾਕਿਸਤਾਨ ਤੋਂ ਇੱਥੇ ਆਏ ਨੇ। ਉਹਨਾਂ ਦੇ ਨਾਲ ਅੱਜ ਅਸੀਂ ਵਿਸ਼ੇਸ਼ ਦਿਨ ਦੇ ਉੱਤੇ ਗੱਲਬਾਤ ਕਰਾਂਗੇ। ਬਾਪੂ ਜੀ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਸੀ, ਕਿੰਨੀ ਉਮਰ ਸੀ ਤੁਹਾਡੀ?
ਉਦੋਂ ਮੈਂ ਪੰਦਰਾਂ ਸੋਲਾਂ ਸਾਲ ਦਾ ਦੱਸਿਆ।
ਅੱਛਾ ਜੀ।
ਹੂੰ।
ਕੀ ਹੋਇਆ ਸੀ ਉਸ ਸਮੇਂ, ਕੀ ਮਾਹੌਲ ਬਣ ਗਿਆ ਸੀ? ਤੁਹਾਨੂੰ ਯਾਦ ਹੋਏਗਾ ਸਾਰਾ ਕੁਝ।
ਰ- ਹੱਲੇ ਪਏ ਨੇ ਤੇ ਉਹ ਵੱਢ ਟੁੱਕ ਹੋਈ ਏ। ਪਿੰਡ ਸਾਡੇ ਵਿੱਚ ਇਕੱਠ ਹੋਇਆ, ਮੁਸਲਮਾਨਾਂ ਨੇ ਕੀਤਾ ਤੇ ਇਹਨਾਂ ਨੂੰ ਪੁੱਛੋ ਦੀਨ ਮਜ਼ਹਬ ਚ ਆਉਂਦੇ ਨੇ ਤੇ ਤਾਂ ਠੀਕ ਹੈ, ਨਹੀਂ ਤੇ ਵੱਢ ਟੁੱਕ ਕਰ ਦਿਓ।
ਅੱਛਾ।
ਸਾਡੇ ਕੋਲ ਫਿਰ ਇੱਕ ਮਰਾਸੀ ਸੀ, ਉਹ ਖੂਹ ਤੇ ਧੂੰਆਂ ਧਾਵਾਂ ਪਾਉਂਦਾ ਹੁੰਦਾ ਸੀ ਤੇ ਖੂਹ 'ਤੇ ਜ਼ਿਆਦਾ ਰਹਿੰਦਾ ਹੁੰਦਾ ਸੀ ਸਾਡੇ ਹੀ।
ਹੂੰ।
ਉਹ ਖੂਹ 'ਤੇ ਸਾਡਾ ਜਿਹੜਾ ਚੌਧਰੀ ਸੀ ਨਾ ਬਰਕਰਾਮ, ਉਹ ਬੜਾ ਅੜਬ ਸੀ।
ਹੂੰ।
ਉਹ ਆਈ ਮਾਈ ਕਿਸੇ ਦੀ ਮੰਨਦਾ ਨਹੀਂ ਸੀ।
ਹੂੰ।
ਉਹਨੂੰ ਆਖਣ ਲੱਗਾ, ਚੌਧਰੀ, ਜੇ ਅੱਜ ਇਹ ਬੰਦੇ ਬਚਾਣੇ ਨੇ ਤੇ ਤੂੰ ਬਚਾ ਸਕਦਾ, ਨਹੀਂ ਤੇ ਮਰ ਜਾਂਦੇ।
ਹੂੰ।
ਉਹ ਆਂਦਾ, ਮੈਂ ਕਿਵੇਂ ਬਚਾਨਾ? ਆਂਦਾ, ਜਿਹੜੀ ਚੀਜ਼ ਆਖਣ ਦੇ ਉਹ ਮੰਨੀ ਜਾਈ। ਉਦੋਂ ਬੰਦੇ ਨਿਕਲ ਗਿਆ, ਹੱਲਾ ਪੈ ਗਿਆ, ਵਿੱਚੋਂ ਨਿਕਲ ਗਿਆ, ਕੋਈ ਰਹਿ ਗਿਆ।
ਹੂੰ।
ਉਹ ਆਖਣ ਲੱਗਾ, ਚੰਗਾ। ਮੈਂ ਵੀ ਨਾਲੇ ਦਾਰੇ ਚ ਆਇਆ ਹਾਂ, ਉੱਡਾ ਕੁ ਸਾਂ।
ਹੂੰ।
ਉਹ ਆਖੀ ਗਿਆ ਝਟਕਾਈ ਬੰਦੇ, ਉੱਥੇ ਕੋਈ ਦੋ ਕੁ ਸੌ ਇਕੱਠਾ ਮੁਸਲਮਾਨ ਹੋ ਗਿਆ।
ਅੱਛਾ।
ਉਹ ਆਖਣ ਲੱਗੇ ਭਈ ਦੀਨ ਮਜ਼ਹਬ ਮੰਨੋ ਦੇ।
ਹੂੰ।
ਉਹ ਉਹ ਸਿੱਧੇ ਰਾਹ ਪੈ ਗਿਆ, ਅਸੀਂ ਕਹਿੰਦੇ ਹੈ ਮੰਨਣਾ ਨਹੀਂ। ਉਹ ਆਂਦਾ, ਅਸੀਂ ਰਹਿ ਹੀ ਇੱਥੇ ਗਏ ਹਾਂ ਤਾਂ ਦੀਨ ਮਜ਼ਹਬ ਮੰਨਾਂ ਦੇ ਨਾ।
ਹੂੰ।
ਆਂਦੇ ਨੇ ਝਟਕਾਇਆ ਖਾਓ ਤੇ ਸਭ ਕੁਝ ਕਰੋ ਤੇ ਤੇ ਸਾਕ ਉਤਲ ਉਤਲ ਦਿਆ ਉਹਦੇ। ਉਹ ਆਂਦਾ, ਸਭ ਕੁਝ ਅਸੀਂ ਜਦੋਂ ਰਹਿ ਹੀ ਗਏ ਆ ਫਿਰ ਕਰਾਂ ਦੇ ਹੀ।
ਹੂੰ।
ਇੰਨੀਆਂ ਗੱਲਾਂ ਕਰਕੇ ਆਂਦਾ, ਚਲੋ ਸਿਰ ਮਨਾਓ।
ਹੂੰ।
ਉੱਥੇ ਸਾਨੂੰ ਕੋਈ ਪੰਜਾਹ ਸੱਠ ਬੰਦੇ ਹੋਵਾਂਦੇ, ਜਿਹੜੇ ਨਿੱਕੇ ਨਿੱਕੇ ਜਾਂ ਵੱਡੇ ਵੱਡੇ, ਉਹ ਸਾਰਿਆਂ ਨੂੰ ਲੈ ਆਏ, ਸਾਰਿਆਂ ਦੇ ਸਿਰ ਮੁੰਨ ਦਿੱਤੇ।
ਹੂੰ। ਅੱਛਾ।
ਸਿਰ ਮੁੰਨ ਦਿੱਤੇ ਤੇ ਆਖਣ ਲੱਗਾ, ਚਲੋ ਕਰੋ ਕਰੀ। ਉਹ ਇਹ ਫੌਜ ਬੜੀ ਖਤਰਨਾਕ ਹੁੰਦੀ ਹੈ ਮਰੱਟਿਆਂ ਦੀ।
ਹੂੰ।
ਉਹ ਸਾਜੀ ਉੱਥੇ ਆ ਗਿਆ। ਉਹ ਮੈਨੂੰ ਆਖਣ ਲੱਗਾ ਵੀ ਹੁਣ ਬਾਅਦ ਤੇਰੇ ਤੇ ਖਲੋ ਨਾ ਜਾ, ਇਹਨਾਂ ਨੇ ਸਾਰਿਆਂ ਨੂੰ ਜੋ ਕੋਈ ਬੰਨਣਾ ਨੇ ਬੰਨ੍ਹ ਲੈਣ ਤੇ ਸਵੇਰੇ ਚਾਰ ਵਜੇ ਅੱਗ ਲਾ ਦੇ ਤੇ ਦੋ ਚਾਰ ਬੰਦੇ ਸਾਡੇ ਕੋਲ ਆ ਜਾਏ ਜੇ।
ਹੂੰ। ਹੂੰ। ਹੂੰ।
ਇਸ ਹੀ ਕੀਤਾ ਹਾਂ, ਉੱਥੇ ਅੱਗ ਲਾ ਦਿੱਤੀ।
ਹੂੰ।
ਪਿੰਡੋਂ ਜੰਨਿਆਂ ਨੂੰ ਦੱਸਿਆ ਵੀ ਚਾਰ ਵਜੇ ਜਦੋਂ ਸਿਪਾਹੀ ਬੋਲਦਾ ਉਦੋਂ ਤੁਸੀਂ ਅੱਗ ਲਾ ਦਿਓ ਜੇ। ਉਹ ਅੱਗ ਲਾ ਦਿੱਤੀ, ਅਸਾਂ ਜਾ ਕੇ ਦੱਸ ਦਿੱਤਾ। ਮਰੱਟੇ ਜਦੇ ਗੱਡੀਆਂ ਲੈ ਕੇ ਭੱਜ ਕੇ ਉੱਥੇ ਚੜ੍ਹ ਗਏ, ਸਾਨੂੰ ਕੱਢ ਲਿਆ।
ਹੂੰ।
ਰਾਵਲਪਿੰਡੀਓਂ ਗੱਡੀ ਵੱਡੀ ਆਈ ਸੀ।
ਅੱਛਾ।
ਜਨਾਨੀਆਂ, ਬੰਦੇ, ਬੱਚੇ, ਜਨਾਨੀਆਂ ਦੀਆਂ ਝੋਲੀਆਂ 'ਚ ਪਾਏ ਸਨ ਬੱਚੇ ਵੱਢ ਕੇ। ਸੋਚੀ ਪੈ ਗਏ, ਕੀ ਕਰੀਏ?
ਹੂੰ।
ਗੱਡੇ ਤਿਆਰ ਕੀਤੇ।
ਹੂੰ।
ਗੱਡੇ ਹੀ ਸਨ ਉਦੋਂ।
ਹੂੰ।
ਗੱਡਿਆਂ ਤੇ ਲੋਕਾਂ ਨੇ ਸਮਾਨ ਰਿਸ਼ਤੇਦਾਰਾਂ ਦੇ ਢੋਇਆ।
ਬਿਲਕੁਲ।
ਆਹ ਵੀ ਗੱਡੇ ਤਿਆਰ ਕੀਤੇ।
ਹੂੰ।
ਤੇ ਤੁਹਾਨੂੰ ਪਤਾ ਘਰਾਂ ਦੇ ਕਿਤੇ ਸਮਾਨ ਕਿਤੇ ਥੋੜ੍ਹੇ ਹੁੰਦੇ ਨੇ, ਕਿਤੇ ਚੁੱਕੇ ਜਾਂਦੇ ਨੇ।
ਹੂੰ। ਨਾ। ਹੂੰ।
ਜੀ ਕੱਢੇ।
ਹੂੰ।
ਜੀ ਕੱਢੇ ਤੇ ਅਸੀਂ ਕੋਈ ਦੋ ਕੁ ਕੋਹ ਕੇ ਖਰ ਕੋਹ ਗਏ।
ਹੂੰ।
ਤੇ ਵੱਡੇ ਤੜਕੇ ਚਾਰ ਵਜੇ ਤੁਰੇ ਤੇ ਪਿੱਛੋਂ ਸੁਣ ਲਿਆ ਪਈ ਜੰਗਲਵਾਦ ਪੈ ਗਈ ਹੈ ਪਿੰਡ। ਸਾਡੇ ਪਿੰਡ ਹੱਲਾ ਪੈ ਗਿਆ। ਤੇ ਜੇ ਤੇ ਗਏ ਉੱਥੇ ਹੁੰਦੇ ਤੇ ਸਾਡੀ ਹੱਡੀ ਵੀ ਨਹੀਂ ਸੀ ਲੱਭਣੀ। ਸਾਰੇ ਪਿੰਡੋਂ ਨਿਕਲ ਗਏ, ਉਸ ਲਈ ਭਰੇ ਘਰ, ਜੰਦਰੇ ਮਾਰੇ। ਫਿਰ ਅਸੀਂ ਤੇ ਬੜਾ ਖੱਜਲ ਹੋ ਕੇ ਅਸੀਂ ਤਿੰਨੇ ਮਹੀਨੇ ਇੱਥੇ ਆਏ। ਤਿੰਨ ਮਹੀਨੇ ਅਸੀਂ ਰਾਹ 'ਚ ਮਜਲਾਂ, ਦਸ ਦਿਨ ਕਿਤੇ, ਦਸ ਦਿਨ ਕਿਤੇ। ਕੋਈ ਬੱਲੋ ਵਾਲਾ ਹੈਡ ਦੱਸਦੇ ਨੇ ਰਾਵੀ ਦਾ, ਉੱਥੇ ਆਇਆ ਸਾਡਾ ਕਾਫਲਾ, ਹੈਡ ਰਾਵੀ ਟੁੱਟ ਗਈ। ਰਾਤ ਬੱਚਿਆਂ ਨੂੰ ਤੇ ਗੱਡਿਆਂ ਤੇ ਸੁੱਟਿਆ ਤੇ ਅਰਦਾਸਾਂ ਕਰਨ। ਉਹੀ ਗੱਲ ਇਹਨਾਂ ਵਾਲੀ ਵੀ ਇਸ ਤਰ੍ਹਾਂ ਪਾ- ਗ- ਸੜਕ ਤੇ ਪਾਣੀ ਆ ਚੜਿਆ ਤੇ ਮੁਰਦੇ ਰੁੜਦੇ ਜਾਣ ਤੇ ਉੱਥੋਂ ਪਾਣੀ ਪੀ ਕੇ ਉੱਤੇ ਬੱਚਿਆਂ ਦੇ ਕੱਪੜੇ ਸੁੱਟ ਲਏ। ਫਿਰ ਤੇ ਜਾ ਇਹਨੇ ਕੋਈ ਅਸੀਂ ਦਸ ਦਿਨ ਉੱਥੇ ਰਹੇ। ਸਾਡੀ ਮੇਰੀ ਮਾਂ ਕੋਈ ਨਹੀਂ ਸੀ, ਅਸੀਂ ਭੈਣ ਭਰਾ ਹੀ ਸਾਂ। ਪਿਓ ਸੀ ਸਾਡਾ ਤੇ ਸਾਡੀ ਤਾਈ ਸੀ, ਹੋਰ ਸੱਕੇ ਵੀ ਸਨ। ਅਸੀਂ ਦੂਜਾ ਉੱਥੇ ਇਹਨਾਂ ਕੀ ਕਰਨਾ, ਜਿੱਥੇ ਕਾਫਲਾ ਖਲੋਣਾ ਨਾ, ਪੁੱਟ ਕੇ ਥਾਂ ਤੇ ਚੁੱਲ੍ਹ ਬਣਾ ਲੈਣੀ ਤੇ ਮਾੜੇ ਮੋਟੇ ਗੁੱਲੇ ਸੇਕ ਕੇ ਨਾ ਪੱਲੇ। ਰਾਸ਼ਨ ਕਿਹੜਾ ਇੰਨਾ ਚੁੱਕਿਆ ਜਾਂਦਾ ਸੀ, ਪਰ ਫਿਰ ਵੀ ਬਥੇਰਾ ਚੱਲ ਆਉਂਦਾ ਸੀ। ਬੱਚਿਆਂ ਨੂੰ ਪਹਿਲਾਂ ਖਵਾ ਲੈਣਾ ਤੇ ਮਗਰੋਂ ਸਿਆਣਿਆਂ ਨੇ ਆਪੀ। ਪਾਣੀ ਲੈਣ ਜਨਾਨੀ ਦਾ ਹੁਕਮ ਨਹੀਂ ਸੀ ਜਾਣ ਦਾ। ਕਾਫਲਾ ਸਾਡਾ ਬੜਾ ਵੱਡਾ ਸੀ, ਬਹੁਤ ਵੱਡਾ ਸੀ, ਬਹੁਤ ਹਿਸਾਬ ਨਾਲ, ਤੇ ਕਿਤੋਂ ਪਾਣੀ ਨਹੀਂ ਸੀ ਲੱਭਦਾ। ਜਿੱਥੇ ਕਾਫਲਾ ਖਲੋਂਦਾ ਸੀ ਨਾ, ਖੂਹਾਂ ਚੋਂ ਤੇ ਛੱਪੜਾਂ ਚੋਂ ਪਾਣੀ ਮੁੱਕ ਜਾਂਦਾ ਸੀ। ਐਡੇ ਸੀ ਔਖੇ ਤੇ ਅਸੀਂ ਛੱਪੜੀਆਂ ਤੋਂ ਪਾਣੀ ਪੀਂਦੇ। ਫਿਰ ਇਹਨੇ ਰਾਜੇ ਨੇ ਪਟਿਆਲੇ ਵਾਲਾ ਜਿਹੜਾ, ਇਹਨੇ ਫਿਰ ਪੁਲ ਸੁੱਟਿਆ ਰਾਵੀ ਤੇ। ਪੁਲ ਘੱਲਿਆ, ਮਿਲਟਰੀ ਬੜੀ ਗਈ ਮਰੱਟੇ। ਫਿਰ ਸਾਡਾ ਕਾਫਲਾ ਲੰਘਿਆ ਉਸ ਪੁਲ ਤੋਂ। ਕੁੜੀਆਂ, ਜਵਾਨਾਂ, ਬੱਚੇ ਗੱਡਿਆਂ ਤੇ ਸੁੱਟ ਕੇ ਉੱਤੇ ਕੱਪੜਾ ਪਾ ਲਿਆ, ਆਖਣ ਲੱਗੇ ਖਤਰਾ ਬੜਾ ਗਾਂਹ।
ਅਸੀਂ ਛੋਟੀਆਂ ਛੋਟੀਆਂ ਵੇਖੀਏ, ਐਡੇ ਐਡੇ ਮੁਰਦੇ ਫੁੱਲੇ ਰਾਹ 'ਚ ਪਏ ਵੇਖੇ। ਆਖੀਏ ਫੌਜੀ ਬੜੇ ਮਰੇ ਸਨ,
ਹੂੰ
ਮਰੱਟੇ ਵੀ ਦੂਜੇ ਵੀ, ਬਹੁਤ ਉੱਥੇ ਖਤਰਾ ਸੀ।
ਹੂੰ
ਰਾਵੀ ਟੱਪੇ, ਥੋੜ੍ਹਾ ਜਿਹਾ ਗਾਂਹ ਗਏ ਤਾਂ ਉੱਥੇ ਬਾਬੇ ਫੇਰੂ ਦਾ ਗੁਰਦੁਆਰਾ ਆ ਗਿਆ।
ਹੂੰ
ਆਖਣ ਲੱਗੇ ਇੱਥੇ ਰਾਸ਼ਨ ਮਿਲਦਾ।
ਹੂੰ
ਬੰਦੇ ਗਏ ਧੱਕੇ ਤੁੱਕੇ ਖਾ ਕੇ, ਕੋਈ ਕਿੱਲੋ ਕਿੱਲੋ ਆਂਦੋ ਨੇ ਕੀ।
ਹੂੰ
ਫਿਰ ਆਖਣਗੇ ਵੀ ਖਲੋਣਾ ਨਹੀਂ, ਵੀ ਜਿੰਨੇ ਵੀ ਗੱਡੇ ਭਜਾਏ ਜਾਂਦੇ ਨੇ ਤੇ ਜਿਹੜੇ ਸਨ ਨਾ ਮਰੱਟੇ, ਉਹ ਆਖਣ ਆਸਤੇ ਜਾਓ, ਬਲਦਾਂ ਨੂੰ ਦੁੱਖ ਨਾ ਦਿਓ, ਆਸਤੇ ਜਾਓ, ਅਸੀਂ ਤੁਹਾਡੇ ਰਾਖੇ ਹਾਂ।
ਹੂੰ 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 ਅੱਛਾ। ਹੂੰ
ਬੜੀ ਮਿਲਟਰੀ ਇਹਨੇ ਘੱਲੀ ਸੀ।
ਹੂੰ
ਤੇ ਫਿਰ ਅਸੀਂ ਅੰਮ੍ਰਿਤਸਰ ਹੌਲੀ ਹੌਲੀ ਰਾਤ 'ਚ ਰਾਤਾਂ ਰਹਿੰਦੇ, ਫਿਰ ਅੰਮ੍ਰਿਤਸਰ ਆਏ।
ਹੂੰ
ਫਿਰ ਕੋਈ ਉੱਥੇ ਰਹੇ
ਹੂੰ
ਕੋਈ ਦਸ ਦਿਨ।
ਹੂੰ ਤੁਹਾਨੂੰ ਯਾਦ ਆਂਦੀ ਹੈ ਪਾਕਿਸਤਾਨ ਵਾਲੇ ਪਿੰਡ ਦੀ?
ਹਾਂ, ਬਿਲਕੁਲ, ਕੱਲੀ ਕੱਲੀ ਗੱਲ ਦਿਖਦੀ ਏ, ਕੱਲੀ ਕੱਲੀ ਪੈਲੀ ਦਿਖਦੀ ਏ। ਅਸੀਂ ਇੱਕ ਦਾਦੇ ਦੇ ਛੇ ਪੋਤਰੇ ਹਣੇ।
ਅੱਛਾ।
ਇੱਥੋਂ ਦਿਖਦੀ ਏ ਵੀ ਫਲਾਣਾ ਥਾਂ ਸਾਡੇ ਜਗ੍ਹਾ ਸੀ, ਇੱਥੇ ਸਾਡਾ ਸੀ, ਇੱਥੇ ਸਾਡੇ ਇੱਕ ਚਾਚਿਆਂ ਦਾ ਹੋਰ ਦਾ ਸੀ, ਇੱਥੇ ਇੱਕ ਦਾ ਹੋਰ ਦਾ ਸੀ।
ਹੂੰ
ਤੇ ਗੱਭੇ ਵਿਹੜਾ ਸੀ ਜਿਵੇਂ ਬੜਾ ਤਗੜਾ ਹੁੰਦਾ, ਉੱਥੇ ਸਾਰੀਆਂ ਜਨਾਨੀਆਂ ਜਨੂਨੀਆਂ ਸਾਰੀਆਂ।
ਹੂੰ
ਉਦੋਂ ਇੰਨਾ ਦੁੱਖ ਨਹੀਂ ਸੀ ਹੁੰਦਾ ਜਿੰਨਾ ਹੁਣ ਏ।
ਹੂੰ
ਸਾਰੀਆਂ ਇਕੱਠੀਆਂ ਹੋ ਕੇ ਬਹਿ ਜਾਂਦੀਆਂ ਹੁੰਦੀਆਂ।
ਹੂੰ
ਮੈਂ ਸਾਰੀਆਂ ਜਾਣਦਾ।
ਦੋਸਤੋ, ਉਮਰ ਦਾ ਤਕਾਜ਼ਾ ਹੈ, ਅਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕਰਦੇ ਹਾਂ। ਬਾਪੂ ਜੀ ਨੇ ਕਾਫੀ ਸਮਾਂ ਸਾਨੂੰ ਦਿੱਤਾ, ਪਰ ਹੁਣ ਉਹਨਾਂ ਦਾ ਸਮਾਂ ਹੋ ਗਿਆ ਸੀ ਰੈਸਟ ਕਰਨ ਦਾ। ਮਾਤਾ ਜੀ ਦਾ ਥੋੜ੍ਹਾ ਜਿਹਾ ਹੋਰ ਸਮਾਂ ਅਸੀਂ ਲਵਾਂਗੇ। ਗੱਲਾਂ ਸਾਡੀਆਂ ਚੱਲ ਰਹੀਆਂ ਸੀ। ਮਾਤਾ ਜੀ, ਇਹ ਦੱਸੋ ਕਿ ਜਦੋਂ ਤੁਸੀਂ ਆਏ ਸੀ ਪਾਕਿਸਤਾਨ ਛੱਡ ਕੇ, ਆਪਣੇ ਘਰ 'ਚ ਤੁਹਾਨੂੰ ਯਾਦ ਆ ਕਿ ਤੁਹਾਡੇ ਘਰ ਦੇ ਕੀ ਕੀ ਸਮਾਨ ਦੱਬ ਕੇ ਆਏ ਸੀ?
ਅੱਛਾ, ਦੱਬ ਕੇ ਭਾਂਡੇ ਦੱਬੇ,
ਹੂੰ
ਮੰਜੀਆਂ ਕਈਆਂ ਨੇ, ਅਸੀਂ ਤੇ ਉਸ ਤਰ੍ਹਾਂ ਹੀ ਛੱਡ ਆਏ ਸਾਂ।
ਹੂੰ
ਤੇ ਇੱਕ ਸਾਡਾ ਤਾਇਆ ਸੀ ਗੁਆਂਢ, ਉਹਨੇ ਕੁਹਾੜੀ ਲੈ ਕੇ ਪਾਵੇ ਵੱਢੇ।
ਹੂੰ ਅੱਛਾ।
ਉਹਨੂੰ ਆਖੀਏ, ਸਾਰੇ ਆਖਣ ਵੀ ਤੂੰ ਨਾ ਵੱਢ,
ਹੂੰ ਹੂੰ
ਖਰੇ ਪਰਤ ਕੇ ਸਾਹਮਣਾ ਹੀ ਹੋਏਗਾ।
ਹੂੰ
ਤੇ ਨਾ ਭਾਂਡੇ ਏਡੇ ਏਡੇ ਟੋਏ ਕੱਢ ਕੇ ਭਾਂਡੇ ਨੱਪੇ, ਹੋਰ ਜੋ ਸਮਾਨ ਸੀ ਨੱਪਿਆ, ਡੰਗਰ ਖੁੱਲ੍ਹੇ ਛੱਡ ਕੇ
ਹੂੰ ਹੂੰ ਹੂੰ
ਤੇ ਉਸ ਸਮੇਂ ਕੋਈ ਫਸਲ ਸੀ ਲੋਕਾਂ ਦੀ।
ਅੱਛਾ।
ਐਡੇ ਐਡੇ ਨਰਮੇ ਤੇ ਕ- ਕਮਾਦ ਚੜ੍ਹੇ ਸਨ।
ਹੂੰ।
ਬੜੀ ਫਸਲ ਸੀ।
ਹੂੰ।
ਅਸਲੀ ਤੇ ਅੱਗ ਲਾਈ ਸੀ ਤੇ ਅੰਗਰੇਜ਼ ਨੇ ਲਾਈ ਸੀ।
ਅੱਛਾ। ਹੂੰ ਹੂੰ।
ਉਸੇ ਲਾਈ।
ਹੂੰ।
ਸਾਡੇ ਬਜ਼ੁਰਗ ਗੱਲਾਂ ਕਰਦੇ ਨੇ।
ਹੂੰ।
ਮੇਰਾ ਇੱਕ ਤਾਏ ਦਾ ਪੁੱਤਰ ਭਰਾ ਹੈ, ਉਹਨੂੰ ਸਾਰਾ ਪਤਾ ਸੀ।
ਹੂੰ।
ਉਹਦੇ ਕੋਲ ਅਸੀਂ ਸੁਣਦੇ ਹੁੰਦੇ ਸਾਂ ਇੱਥੇ।
ਅੱਛਾ।
ਪਹਿਲਾਂ ਤਾਂ ਉਹਨੇ ਅੱਗ ਲਾਈ ਸੀ ਜਾਂਦੇ ਜਾਂਦੇ ਨੇ।
ਹੂੰ।
ਵੀ ਉਹਦੇ ਕੋਲ ਰਾਜ ਖੁੱਸ ਗਿਆ ਸੀ।
ਹੂੰ।
ਹੈਂ।
ਹੂੰ।
ਉਹ ਡੱਬੇ ਭੁੰਡਾਂ ਵਾਂਗੂ ਫਿਰ ਉਹ ਭੱਜਿਆ ਤੇ ਵੰਡ ਤੇ ਉਹ ਉਸ ਲਈ ਇਹਨੇ ਤਾਰਾ ਸਿੰਘ ਤੇ ਝੰਡਾ ਵੱਢਿਆ ਸੀ।
ਹੂੰ।
ਫਿਰ ਤਾਂ ਹੀ ਇਹਨੇ ਵੱਢਿਆ ਸੀ।
ਹੂੰ।
ਫਿਰ ਵੰਡ ਪ- ਪਾਕਿਸਤਾਨ ਤੇ ਕਦੇ ਇਹ ਵੀ ਗੱਲ ਸੁਣੀ ਸੀ।
ਹਾਂਜੀ।
ਚਲੋ ਸਾਡੇ ਵੱਡੇ ਗੱਲਾਂ ਕਰਦੇ ਨੇ ਵੀ ਸਿਆਲਕੋਟ ਸਨ ਸਾਡੇ ਸਾਡੇ ਪਹਿਲਾਂ।
ਹੂੰ। ਹੂੰ।
ਉੱਥੇ ਵੀ ਸਾਡਾ ਸੀਓਵਾਲ ਸੀ, ਦੱਸਦੇ ਪਿੰਡ ਬੜਾ ਵੱਡਾ ਸੀ।
ਹੂੰ।
ਤੇ ਨਹੀਂ ਆ ਫਿਰ ਬਾਹਰ ਵੱਜੀ।
ਹੂੰ।
ਤੇ ਇੱਥੇ ਆ ਕੇ ਮਰੱਬੇ ਸਾਨੂੰ ਮਿਲੇ।
ਹੂੰ।
ਚਲੋ ਲੋਕਾਂ ਘਰ ਬਣਾਏ, ਖੁੱਲੇ ਬਾਜ਼ਾਰ ਸਨ, ਕੋਈ ਕੰਮ ਖਾਸ ਹੈ ਨਹੀਂ ਸੀ।
ਹੂੰ। ਹੂੰ।
ਪਾਣੀ ਦੂਰ ਸਨ, ਨਹਿਰੀ ਪਾਣੀ ਸਨ।
ਹੂੰ।
ਜਿਹੜੇ ਘਰਾਂ 'ਚ ਪਾਣੀ ਸਨ ਨਾ, ਉਹ ਘਰਾਂ ਘਰਾਂ 'ਚ ਲੋਕਾਂ ਖੂਹੀਆਂ ਲਵਾਈਆਂ।
ਹੂੰ। ਹੂੰ।
ਪਾਣੀ ਦੂਰ ਸੀ।
ਅੱਛਾ ਮਾਤਾ ਜੀ, ਇਹ ਦੱਸੋ ਕਿ ਜਿੱਦਾਂ ਤੁਸੀਂ ਆਪਣਾ ਸਮਾਨ ਦੱਬ ਕੇ ਆਏ ਸੀ, ਜਦੋਂ ਤੁਸੀਂ ਇੱਥੇ ਆਏ, ਭਾਰਤ ਦੇ ਵਿੱਚ ਆਏ, ਇੱਥੇ ਆਏ, ਇੱਥੇ ਵੀ ਤੁਹਾਨੂੰ ਲੱਗਾ ਕਿ ਕੋਈ ਸਮਾਨ ਦੱਬਿਆ ਹੋਇਆ ਹੈ?
ਹਾਂਜੀ।
ਕੁਝ ਮਿਲਿਆ ਲੋਕਾਂ ਦਾ ਸਮਾਨ ਜਿਹੜੇ ਇੱਥੋਂ ਛੱਡ ਕੇ ਗਏ?
ਇੱਥੇ ਤੇ ਤਹਿਸੀਲ ਚੋਂ ਮਿਲਦੇ ਹਨ ਲੋਕਾਂ ਨੂੰ, ਜਾਂਦੇ ਹਨ।
ਹੂੰ।
ਇੱਕ ਇੱਕ ਡੰਗਰ ਮਿਲਦਾ ਸੀ।
ਹੂੰ।
ਤੇ ਕੋਈ ਕਿਸੇ ਨੂੰ ਭਾਂਡਾ ਮਿਲਦਾ ਸੀ, ਕਿਸੇ ਨੂੰ ਨਹੀਂ ਸੀ ਮਿਲਦਾ।
ਹੂੰ।
ਤੇ ਲੋਕੀ ਮੁਸਲਮਾਨ ਸਨ ਇੱਥੇ।
ਹੂੰ।
ਤੇ ਕਨਾਲੀਆਂ ਹਨ ਪਰਾਤਾਂ ਵਾਂਗੂ।
ਹੂੰ।
ਤੇ ਉਹ ਲੋਕਾਂ ਨੂੰ ਲੱਭੀਆਂ, ਉਹਦੇ 'ਚ ਸਾਫ਼ ਕਰਕੇ ਆਟਾ ਗੁੰਨਣਾ।
ਹੂੰ।
ਤੇ ਹਿਸਾਬ ਨਾਲ ਮਾੜਾ ਹਾਲ ਤੇ ਬੰਕੇ ਦਿਹਾੜੇ। ਪਹਿਲਾਂ ਤੇ ਬੜੇ ਲੋਕੀ ਸੜੇ ਹਣਾ ਦੇਣ ਵੀ ਕੀ ਕਰਾਂਗੇ।
ਹੂੰ।
ਕੋਈ ਚੀਜ਼ ਨਾ ਲੱਭਣੀ।
ਹੂੰ।
ਉੱਥੇ ਸੀ ਬਾਹਰ 'ਚ ਸੀ ਖੁੱਲ੍ਹਾ ਕੰਮ।
ਹੂੰ।
ਇੱਥੇ ਮੁੱਠਾਂ ਦਾ ਮਿਣਿਆ ਦਿਹਾੜੀਆਂ ਕਰਨੀਆਂ ਲੋਕਾਂ ਦੇ ਤਾਂ ਬੱਚੇ ਪਾਲਣੇ।
ਹੂੰ। ਹੂੰ।
ਤੇ ਸੋ ਇਹ ਵੇ ਵੀ ਅਸੀਂ ਆਏ ਬੜੇ ਔਖੇ ਹਾਂ। ਤਿੰਨ ਤਿੰਨ ਮਹੀਨੇ ਅਸੀਂ ਰਾਹ 'ਚ ਖੱਜਲ ਹੋਏ।
ਹੂੰ।
ਤੁਹਾਨੂੰ ਪਤਾ ਤਿੰਨਾਂ ਮਹੀਨਿਆਂ 'ਚ ਕਿੰਨਾ ਰਾਸ਼ਨ ਚਾਹੀਦਾ।
ਬਿਲਕੁਲ। ਹੂੰ।
ਤੇ ਰਾਸ਼ਨ ਨਾਲ ਪਹਿਲੀ ਮਜਲੇ ਆਏ।
ਹੂੰ।
ਤੇ ਮੇਰੀ ਤਾਈ ਨੇ ਕੀ ਕੀਤਾ, ਹਰੀਆਂ ਮਿਰਚਾਂ ਘਰੋਂ ਆਉਂਦੀਆਂ, ਉਹ ਗਲਾਸ 'ਚ ਸੁੱਟ ਕੇ
ਹੂੰ। ਹੂੰ।
ਤੇ ਚਕਲੇ ਦੇ ਨਾਲ
ਹੂੰ।
ਚਟਨੀ ਕੁੱਟੀ, ਲੂਣ ਪਾ ਤੇ ਮੇਰੇ ਤਾਏ ਦੇ ਪੁੱਤਰ ਨੇ ਦਿੱਤੀ ਉਸ ਰੋਟੀ ਤੇ ਉਹਨੇ ਵਗਾ ਕੇ ਸੁੱਟੀ ਜਾਂਦਾ ਸੀ ਮਿਰਚਾਂ ਨਾਲ ਰੋਟੀ।
ਹੂੰ। ਹੂੰ।
ਆਖਣ ਸਾਰੇ ਵੀ ਇੱਥੇ ਹੁਣ ਘਰ ਥੋੜ੍ਹਾ ਹੈ।
ਹੂੰ।
ਫਿਰ ਸੁੱਕੀਆਂ ਵੀ ਖਾਂਦੇ ਆ, ਲੂਣ ਧਰ ਕੇ ਵੀ ਖਾਂਦੇ। ਕੋਈ ਭਾਂਡਾ ਨਹੀਂ ਸੀ, ਇੱਕ ਪਤੀਲਾ ਸੀ।
ਮਾਤਾ ਜੀ, ਤੁਸੀਂ ਦੱਸਿਆ ਕਿ ਤਿੰਨ ਮਹੀਨੇ ਲੱਗ ਗਏ ਸੀ ਤੁਹਾਨੂੰ ਪਾਕਿਸਤਾਨ ਤੋਂ ਭਾਰਤ ਆਉਂਦੇ ਹੋਏ। ਬਹੁਤ ਸਾਰੀਆਂ ਮੁਸ਼ਕਲਾਂ ਵੀ ਆਈਆਂ ਹੋਣਗੀਆਂ।
ਪੰਜ ਭਾਦਰੋਂ ਦੀ ਆਂਦੇ ਨੇ ਕਾਫਲਾ ਸਾਡਾ ਤੁਰਿਆ ਸੀ।
ਅੱਛਾ।
ਤੇ ਮੱਘਰ ਜਾ ਕੇ ਅਸੀਂ ਐਸ ਪਿੰਡ ਅੱਪੜੇ ਸਾਂ।
ਹੂੰ।
ਇਹ ਸਮਝੋ ਵੀ ਕਿੰਨੇ ਪਾਕਿਸਤਾਨ 'ਚ ਜਿੱਥੇ ਕਾਫਲਾ ਖਲੋਂਦਾ ਸੀ ਨਾ, ਕਾਫਲਾ ਬਹੁਤ ਜ਼ਿਆਦਾ ਸੀ।
ਹੂੰ। ਹੂੰ। ਹੂੰ।
ਕਈ ਕਈ ਦਿਨ, ਜੀ ਕਰ ਲਓ ਦਸ ਦਸ ਦਿਨ ਉੱਥੇ, ਨਾ ਕਿਸੇ ਨੂੰ ਪਾਣੀ ਲੱਭਣਾ, ਨਾ ਰੋਟੀ ਲੱਭਣੀ, ਨਾ।
ਹੂੰ। ਹੂੰ। ਹੂੰ।
ਫਿਰ ਜਹਾਜ਼ ਥਾਣੀ ਮੂੰਗਫਲੀ, ਕਈ ਵਾਰੀ ਆਖਣਾ ਜਿਨ੍ਹਾਂ ਦੇ ਹੱਥ ਆਉਣੀ,
ਹੂੰ।
ਕਈ ਛੋਲੇ ਪੂੜੀ ਰੋਟੀ ਸੁੱਟਣੀ ਉਹਨਾਂ। ਕਈ ਤੇ ਫੜਦੇ ਹੀ ਭੱਜਦੇ ਥੱਲੇ ਬੋਰੀਆਂ ਦੇ ਆ ਜਾਂਦੇ ਹਨ ਤੇ ਉੱਥੇ ਹੀ ਮੁੱਕ ਜਾਂਦੇ ਸੀ।
ਹੂੰ।
ਹੋਰ ਇਹਨੇ ਮੱਤ ਬੜੀ ਕੀਤੀ ਹੈ ਸਾਡੀ।
ਹੂੰ।
ਮੇਰੀ ਸਾਨੂੰ ਨਾਮ ਹੀ ਨਹੀਂ ਸੀ ਆਉਂਦਾ ਪਟਿਆਲੇ ਦਾ।
ਹੂੰ।
ਮੇਰੀ ਤਾਈ ਆਖਣਾ ਅਸਾਂ ਤੇ ਟਪਿਆਲੇ 'ਚ ਹੀ ਜਾਣੇ, ਸਾਨੂੰ ਉਹਨੇ ਇੰਨੀ ਭੀੜ ਚੋਂ ਕੱਢਿਆ, ਆਹ ਤੇ ਗੋਬਿੰਦਗੜ੍ਹ ਆਏ ਸੀ।
ਹੂੰ।
ਭੁੱਖੋਂ ਪਾਣੇ ਇੰਨੇ ਇੰਨੇ ਮੂੰਹ ਬੱਚਿਆਂ ਦੇ, ਨਾ ਪਾਣੀ ਨਾ।
ਹੂੰ।
ਉਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਸੜਕ ਤੇ ਉੱਥੇ ਅਸੀਂ ਆਏ।
ਹੂੰ। ਹੂੰ।
ਤੇ ਉਹਨਾਂ ਨੇ ਸਾਨੂੰ ਐਵੇਂ ਪਿਆ ਆਖੀਏ ਬੜਾ ਕੀਤਾ, ਪਾਣੀ ਦਿੱਤਾ।
ਹੂੰ।
ਆ ਝਟਪਟ ਉਹਨਾਂ ਮੂੰਗੀ ਮਸਰੀ ਦਾਲ ਬਣਾਈ, ਲਵਾਂ ਤਾ ਦਿੱਤੀਆਂ, ਪ੍ਰਸ਼ਾਦਾ ਛਕਿਆ।
ਹੂੰ।
ਕੋਈ ਚੀਜ਼ ਨਹੀਂ ਸੀ ਲੱਭਦੀ ਹੁੰਦੀ ਵੀ ਬਣਾ ਕੇ ਤੇ ਪ੍ਰਸ਼ਾਦਾ ਛਕ ਲਈਏ। ਸ਼ੁਕਰ ਕਰਨਾ ਵੀ ਰੋਟੀ ਜੁੜੀ ਗਈ ਤੇ ਉੱਤੇ ਲੂਣ ਤੂੜੋ ਤੇ ਪਾਣੀ ਨਾ ਪੀਓ।
ਹੂੰ। ਹੂੰ।
ਆਹ ਜਿੰਨੀ ਆਹ ਮੁਸੀਬਤ ਝੱਲੀ ਜੇ ਨਾ, ਉਹ ਪਰਮਾਤਮਾ ਨੂੰ ਪਤਾ ਜਾਂ ਸਾਨੂੰ।
ਹੂੰ।
ਮੇਰਾ ਪਿਓ ਹੋ ਗਿਆ ਬਿਮਾਰ ਤੇ ਮੇਰੀ ਤਾਈ ਜਿਹੜੀ ਸੀ ਉਹ ਰੋਵੇ।
ਹੂੰ। ਹੂੰ।
ਮੇਰੀ ਮਾਂ ਦੀ ਉਹ ਭੂਆ ਸੀ, ਆਖੇ ਆਇਆ ਅੱਗੇ ਮੈਂ ਦੋ ਇਹ ਸਾਂਭਦੀ ਸਾਂ ਤੇ ਚਲੋ ਵੱਡੇ ਹੋਣਗੇ ਤੇ ਆਪੇ ਆਪਣੀ ਜ਼ਿੰਮੇਵਾਰੀ ਸਾਂਭੇਗਾ, ਤੇ ਜੇ ਇਹਨੂੰ ਕੁਛ ਹੋ ਗਿਆ ਤੇ ਅਸੀਂ ਕੀ ਕਰਾਂਗੇ?
ਹੂੰ। ਹੂੰ। ਤੇ ਰਾਹ ਵਿੱਚ ਫਿਰ ਜਦੋਂ ਕੋਈ ਬਿਮਾਰ ਹੁੰਦਾ ਸੀ ਜਾਂ ਕਿਸੇ ਨੂੰ ਕੋਈ ਸਰੀਰਕ ਦੁੱਖ ਆਂਦਾ ਸੀ, ਫਿਰ ਇਲਾਜ ਕਿਵੇਂ ਕਰਦੇ ਸੀ?
ਕੁਛ ਨਹੀਂ ਸੀ ਹੁੰਦਾ, ਕੁਛ ਕੋਈ ਇਲਾਜ ਨਹੀਂ ਸੀ। ਮੇਰਾ ਪਿਓ ਪਾਕਿਸਤਾਨ ਚਾਹ ਪੀਂਦਾ ਸੀ ਤੇ ਪੱਤੀ ਮੁੱਕ ਗਈ ਰਾਹ 'ਚ।
ਹਾਂ। ਹੂੰ।
ਬੱਲੋ ਵਾਲੇ ਹੈਡ 'ਤੇ ਆ ਕੇ ਕਿੱਕਰਾਂ ਦੇ ਸੱਕ ਲਾ ਕੇ ਤੇ ਚ- ਉਹ ਪ- ਅਹ ਦੁੱਧ ਦੱਧ ਕਿੱਥੇ ਸੀ ਤੇ ਉਹ ਪ- ਕਾੜਾ ਜਿਹਾ ਬਣਾ ਕੇ ਪੀਤਾ ਤੇ ਟੱਟੀਆਂ ਲੱਗ ਗਈਆਂ, ਬਹੁਤ ਕਮਜ਼ੋਰ ਹੋ ਗਏ।
ਹੂੰ। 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 ਹੂੰ।
ਬਿਮਾਰ ਹੀ ਫਿਰ ਇਸ ਪਿੰਡ ਆਏ।
ਹੂੰ।
ਅੰਮ੍ਰਿਤਸਰ ਵੀ ਆ ਕੇ ਕੋਈ ਦਵਾਈ ਨਾ, ਕੋਈ ਕੁਛ ਨਾ।
ਹੂੰ।
ਉਹ ਉਹ ਗੁਰੂ ਘਰੋਂ ਜਾ ਕੇ ਪ੍ਰਸ਼ਾਦਾ ਜੁੜਨਾ ਤੇ ਉਹ ਮਾੜਾ ਮੋਟਾ ਪਾਣੀ ਦੇ ਘੁੱਟਾਂ ਨਾਲ ਖਾ ਲੈਣਾ।
ਹੂੰ। ਹੂੰ।
ਚਲੋ ਜੀ, ਮਹਾਰਾਜ ਦੇ ਘਰ ਬੜਾ ਕੁਛ ਸੀ।
ਹੂੰ। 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 ਮਾਤਾ ਜੀ, ਜਿਵੇਂ ਤੁਸੀਂ ਦੱਸਿਆ ਕਿ ਰਸਤੇ ਵਿੱਚ ਕੋਈ ਦਵਾਈ ਨਹੀਂ ਮਿਲਦੀ ਸੀ, ਕੋਈ ਇਲਾਜ ਨਹੀਂ ਹੁੰਦਾ ਸੀ, ਤੇ ਫਿਰ ਜਿਹੜੇ ਬਜ਼ੁਰਗ ਬਿਮਾਰ ਹੋ ਜਾਂਦੇ ਸੀ ਫਿਰ ਉਹ
ਕਈ ਮੁੱਕ ਜਾਂਦੇ ਸਨ ਰਾਹ 'ਚ।
ਰਾਹ ਦੇ ਵਿੱਚ ਹੀ?
ਤੁਹਾਨੂੰ ਦੱਸਿਆ ਨਹੀਂ ਵੀ ਸਾਡੀ ਦਾਦੀ ਤੇ ਦਾਦੀ ਸਾਡੀ ਦੀ ਜਠਾਣੀ, ਤੇ ਪਹਿਲਾਂ ਸਾਡੀ ਦਾਦੀ ਮੁੱਕ ਗਈ ਉੱਥੇ ਹੀ ਜੜ੍ਹਾਂ ਵਾਲੇ, ਤੇ ਮਗਰੋਂ ਸ- ਉਹ ਦਾਦੀ ਦੀ ਜਠਾਣੀ ਮੁੱਕ ਗਈ।
ਹੂੰ। ਹੂੰ।
ਦੋਵਾਂ ਨੂੰ ਅਸੀਂ ਉੱਥੇ ਨੱਪਿਆ ਸੀ।
ਅੱਛਾ।
ਰਹੀ ਜਿਹੜਾ ਟੋਇਆ ਕੱਢ ਕੇ ਕੀ ਸਿੱਖਾਂ ਦੀਆਂ ਧੀਆਂ।
ਹੂੰ।
ਤੇ ਫਿਰ ਇੱਧਰ ਆ ਕੇ ਤੇ ਅਸੀਂ ਉਹਨਾਂ ਦੇ ਪਾਠ ਧਰਾਏ ਤੇ ਕੱਪ- ਕੱਪੜੇ ਦਿੱਤੇ ਪਿਆ ਹੈ।
ਹੂੰ।
ਕੁਝ ਕਰਮਾਂ 'ਚ ਮੁੱਠ ਬਾਲਣ ਵੀ ਨਹੀਂ ਹੋਇਆ।
ਹੂੰ।
ਬਾਲਣ ਨਹੀਂ ਸੀ ਲੋਕਾਂ ਨੂੰ ਮਿਲਦਾ ਪ- ਪ੍ਰਸ਼ਾਦਾ ਪਕਾਉਣ।
ਹੂੰ।
ਜਾਣਾ ਬੰਦਿਆਂ ਨੇ ਚੁੱਕ ਚੱਕ ਕੇ ਲੱਕੜੀਆਂ ਲਿਆਉਣੀਆਂ ਤੇ ਉਹ ਟੋਇਆ ਕੱਢ ਕੇ ਉੱਤੇ ਧਰਨਾ ਤਵਾ ਤੇ
ਹੂੰ। ਹੂੰ। ਹੂੰ।
ਮਾੜੇ ਮੋਟੀਆਂ ਲਾਉਣ।
ਹੂੰ।
ਤਿੰਨ ਮਹੀਨੇ ਜਿਵੇਂ ਸਾਡੇ ਲਹਿਰਪੁਰ ਦੇ ਜ਼ਿਲ੍ਹੇ ਨੇ ਕੱਢੇ ਨਾ।
ਹੂੰ।
ਮੇਰੀ ਭੂਆ ਸੀ ਲਹਿਰਪੁਰ ਦੇ ਨਾਲ ਹੀ ਦੂਜੇ ਪਾਸੇ, ਭਰਿਆ ਘਰ, ਸਿਰਫ ਘਰੋਂ ਗਲਾਸ ਚੁੱਕ ਕੇ ਆਈ ਸੀ ਇੱਕ।
ਹੂੰ। ਹੂੰ। ਹੂੰ।
ਆਂਦੀ ਲੈ ਜਾਣਾ ਕਿੱਥੇ ਵੇ, ਉੱਥੋਂ ਭੌਂ ਚੌਂਕ ਤੇ ਅਸੀਂ ਆ ਜਾਂਗੇ।
ਹੂੰ।
ਤੇ ਉਹਨਾਂ ਕਿੱਥੇ ਸੀ? ਮਰਾਸੀ ਸੀ ਉਹਨਾਂ ਦੇ। ਉਹਨੂੰ ਮਰਾਸੀ ਨੂੰ ਸਿਰਾਂ ਵਾਲੀ ਭਲੇਰ ਸੀ ਪਿੰਡ ਸਾਂਗਲੇ ਕੋਲ, ਤੇ ਉੱਥੇ ਸਭ ਖਬਰ ਦੇਣੀ, ਆਖਣਾ ਜੇ ਭਲੇਰ ਬਚ ਗਿਆ ਤੇ ਗੋਜਰਾ ਵੀ, ਉਹ ਵੀ ਪਿੰਡ ਨੱਕਰ ਸੀ, ਗੋਜਰਾ ਹੀ ਨਾਂ ਉਹਦਾ, ਤੇ ਗੋਜਰੇ ਵਾਲੇ ਵੀ ਬਚ ਜਾਣਗੇ। ਜਿੱਥੋਂ ਉੱਥੇ ਹੱਲਾ ਪੈ ਗਿਆ ਨਾ, ਖੂਹਾਂ 'ਚ ਜਨਾਨੀਆਂ ਤੇ ਬੰਦਿਆਂ ਬੱਚਿਆਂ ਨੇ ਬੰਦਿਆਂ ਨੇ ਆਪ ਹੀ ਸੁੱਟੀਆਂ, ਆਪ ਹੀ ਵੱਡੀਆਂ ਨੇ। ਦੱਸਦੇ ਸਾਡੇ ਪਿੰਡ ਰਿਸ਼ਤੇਦਾਰੀ ਸੀ ਉੱਥੇ, ਦੱਸਦੇ ਨੇ ਵੀ ਜਿਵੇਂ ਹੋਈ ਸੀ ਸਿਰਾਂ ਵਾਲੀ ਭਲੇਰ, ਖੂਹ ਪਰਕਤੇ ਹਨ, ਡੁੱਬਦੇ ਨਹੀਂ ਸਨ। ਫਿਰ ਉੱਤੋਂ ਪੱਥਰ ਤੇ ਇੱਟਾਂ ਸੁੱਟਦੇ ਹਨ ਵੀ ਥੱਲੇ ਡੁੱਬ ਜਾਣ, ਵੀ ਮੁਸਲਮਾਨ ਕੱਢ ਨਾ ਲੈਣ, ਬੇਇੱਜ਼ਤੀ ਕਰਨ। ਸੋ ਆਹ ਤੇ ਬਹੁਤ ਕੋਈ ਸੁਣਨੇ ਵੀ ਆ। ਸਾਡਾ ਉਹ ਤਾਏ ਦਾ ਪੁੱਤਰ, ਤੁਹਾਨੂੰ ਦੱਸਿਆ ਨਹੀਂ ਸੀਗੇ, ਭਰਾ ਸੀ ਉਹ, ਇਸ ਤਰ੍ਹਾਂ ਸਾਨੂੰ ਕੋਲ ਬਹਾ ਕੇ ਆਖਣਾ ਹੁਣ ਤੇ ਤੁਸੀਂ ਹਿਸਾਬ ਨਾਲ ਤੜਕੇ ਲਾਉਂਦੇ, ਤੇ ਜਿਵੇਂ ਅਸੀਂ ਖੱਜਲ ਹੋ ਹੋ ਕੇ ਤੇ ਛੱਪੜੀਆਂ ਦਾ ਪਾਣੀ ਪੀਣਾ, ਇਸ ਤਰ੍ਹਾਂ ਮੁਰਦਾ ਜਾਂਦਾ ਹੋਏ ਤੇ ਪਾਣੀ ਪੀਏ ਤੇ ਉਹ ਜੀ ਕਰਦਾ ਪੀਣ ਨੂੰ, ਵੀ ਨਾ ਸਰਦੀ ਨੂੰ ਪੀਣਾ ਪੈਂਦਾ। ਚਲੋ ਜੋ ਮਹਾਰਾਜ ਨੂੰ ਭਾਵੇ। ਹੁਣ ਤੇ ਪਰਮਾਤਮਾ ਨੇ ਸੁੱਖ ਦਿੱਤਾ ਹੈ ਦੁਨੀਆ ਨੂੰ।
ਵਾਕਈ ਹੀ ਦੋਸਤੋ, ਜਦੋਂ ਪੰਦਰਾਂ ਅਗਸਤ ਦੀ ਗੱਲ ਚੱਲਦੀ ਹੈ ਤਾਂ ਦਿਮਾਗ ਦੇ ਵਿੱਚ ਇੱਕੋ ਚੀਜ਼ ਆਉਂਦੀ ਹੈ ਕਿ ਚਲੋ ਸੈਲੀਬ੍ਰੇਟ ਕਰਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ। ਪਰ ਜਦੋਂ ਅਸੀਂ ਬਾਪੂ ਜੀ ਦੇ ਨਾਲ, ਮਾਤਾ ਜੀ ਦੇ ਨਾਲ ਗੱਲ ਕੀਤੀ ਹੈ ਤਾਂ ਲੱਗਦਾ ਹੈ ਕਿ ਬਹੁਤੀਆਂ ਖੁਸ਼ੀਆਂ ਮਨਾਉਣ ਵਾਲੀ ਤਾਂ ਕੋਈ ਗੱਲ ਨਹੀਂ ਹੈ, ਕਿਉਂਕਿ ਜੋ ਇਹਨਾਂ ਨੇ ਦੁੱਖ ਹੰਢਾਇਆ ਹੈ ਤੇ ਬਹੁਤ ਸਾਰੇ ਲੋਕ ਜੋ ਉਸ ਸਮੇਂ ਕਤਲੋਗਾਰਤ ਦੇ ਵਿੱਚ ਮਾਰੇ ਗਏ ਸੀ, ਬਹੁਤ ਸਾਰੇ ਇੱਦਾਂ ਦੇ ਬੱਚੇ ਸੀ ਜਾਂ ਬਜ਼ੁਰਗ ਸੀ, ਜਵਾਨ ਸੀ, ਜਿਨ੍ਹਾਂ ਨੇ ਆਪਣੇ ਹਮੇਸ਼ਾ ਦੇ ਲਈ ਖੋਹ ਦਿੱਤੇ, ਘਰ ਬਾਰ ਉਜੜ ਗਏ। ਆਪਣੀ ਛੋਟੀ ਜਿਹੀ ਚੀਜ਼ ਘਰ ਦੀ, ਉਹਨੂੰ ਖੋਹਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਆਪਣੇ ਦਸ ਰੁਪਏ ਵੀ ਸੰਭਾਲ ਕੇ ਰੱਖਦੇ ਹਾਂ, ਅਸੀਂ ਆਪਣੇ ਘਰ ਦੀ ਛੋਟੀ ਛੋਟੀ ਚੀਜ਼ ਨੂੰ ਸੰਭਾਲ ਕੇ ਰੱਖਦੇ ਹਾਂ, ਕਿਉਂਕਿ ਕਹਿੰਦੇ ਨੇ ਕਿ ਇੱਕ ਘਰ ਬਣਾਉਣ ਦੇ ਵਿੱਚ ਸਾਰੀ ਉਮਰ ਲੰਘ ਜਾਂਦੀ ਹੈ ਤੇ ਆਪਣੇ ਬਣੇ ਬਣਾਏ ਘਰਾਂ ਨੂੰ ਛੱਡ ਕੇ ਆ ਜਾਣਾ, ਇਹ ਬਹੁਤ ਵੱਡੇ ਜਿਗਰੇ ਦੀ ਗੱਲ ਹੁੰਦੀ ਹੈ। ਤੇ ਪਰ ਇਹ ਕੋਈ ਹਿੰਮਤ ਨਹੀਂ, ਇਹ ਮਜਬੂਰੀ ਸੀ ਉਹਨਾਂ ਦੀ। ਉਹਨਾਂ ਨੂੰ ਮਜਬੂਰ ਕੀਤਾ ਗਿਆ ਆਪਣੇ ਘਰਾਂ ਨੂੰ ਛੱਡਣ ਦੇ ਲਈ। ਵੰਡ ਪਾ ਦਿੱਤੀ ਗਈ, ਫੁੱਟ ਪਾ ਦਿੱਤੀ ਗਈ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਫੁੱਟ ਪਾਈ ਗਈ। ਜਿਹੜੀ ਕਤਲੋਗਾਰਤ ਹੋਈ, ਉਹ ਲੋਕਾਂ ਨੇ ਇੱਕ ਦੂਜੇ ਨੂੰ ਜੋ ਮਾਰਿਆ ਜਾਂ ਇੱਕ ਦੂਜੇ ਤੋਂ ਖੋਹ ਲਏ ਆਪਣੇ, ਉਸ ਦੇ ਪਿੱਛੇ ਕਿਤੇ ਨਾ ਕਿਤੇ ਸਾਨੂੰ ਜੋ ਮਹਿਸੂਸ ਹੁੰਦਾ ਹੈ ਕਿ ਰਾਜਨੀਤੀ ਹੀ ਸੀ। ਰਾਜਨੀਤੀ ਨੇ ਮੁਲਕ ਵੰਡੇ, ਲੋਕਾਂ ਦੇ ਅ, ਦਿਲਾਂ ਦੇ ਵਿੱਚ ਜਜ਼ਬਾਤ ਵੰਡੇ ਤੇ ਲੋਕਾਂ ਵਿੱਚ ਵੀ ਫਿੱਕ ਪਵਾ ਦਿੱਤੀ। ਤੇ ਹੁਣ ਵੀ ਵੇਲਾ ਹੈ, ਕਿਤੇ ਨਾ ਕਿਤੇ ਸਾਨੂੰ ਸੰਭਲ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਵੀ ਕਿਤੇ ਨਾ ਕਿਤੇ ਇਹ ਫੁੱਟ ਪਾਈ ਜਾ ਰਹੀ ਹੈ। ਪੰਦਰਾਂ ਅਗਸਤ ਦੇ ਦਿਹਾੜੇ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ, ਪਰ ਇਸ ਦੇ ਨਾਲ ਹੀ ਯਾਦ ਰੱਖਣਾ ਚਾਹੀਦਾ ਹੈ ਕਿ ਸਾਡਾ ਇਤਿਹਾਸ ਕੀ ਸੀ। ਯਾਦ ਰੱਖਣਾ ਚਾਹੀਦਾ ਹੈ ਕਿ ਇਹ ਸ਼ਹਾਦਤਾਂ ਤੋਂ ਬਾਅਦ ਹੀ ਸਾਨੂੰ ਆਜ਼ਾਦੀ ਮਿਲੀ ਹੈ। ਬਹੁਤ ਸਾਰੇ ਲੋਕਾਂ ਨੇ ਆਪਣਿਆਂ ਨੂੰ ਗਵਾਇਆ ਹੈ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।